CHT Sabran ਸਾਡਾ ਪ੍ਰਾਇਮਰੀ ਸਕੂਲ ਵਿੱਚ ਸਰਕਾਰ ਦੁਆਰਾ ਕੁਛ ਜਿਹੜੀਆਂ ਕਮੀਆਂ ਸੀ, ਉਹਨੂੰ ਦੂਰ ਕਰਨ ਵਾਸਤੇ ਸਾਡੀਆਂ ਇੱਕ ਸਾਨੂੰ ਸਮੱਸਿਆ ਸੀ ਵੀ ਜਿਹੜੀ ਬੱਚਿਆਂ ਦੇ ਬਾਥਰੂਮ ਤੱਕ ਪਹੁੰਚਣ ਤੱਕ ਜਿਹੜੀ ਹੈਗੀ ਸੀ ਉਹ ਰਸਤਾ ਕੱਚਾ ਸੀ। ਰਸਤਾ ਨੂੰ ਪੱਕਾ ਕਰਨ ਵਾਸਤੇ ਸਰਕਾਰ ਨੇ ਸਾਨੂੰ ਇੰਟਰਲੋਕ ਟਾਈਲਿੰਗ ਦੀ ਲਾ ਦਿੱਤੀਆਂ ਆ। ਇਸ ਤੋਂ ਇਲਾਵਾ ਸਾਨੂੰ ਇੱਕ ਕਮਰਾ ਦੀ ਕਮੀ ਸੀ ਅਤੇ ਕਮਰੇ ਵੀ ਗ੍ਰਾਂਟ ਦਿੱਤੀ ਗਈ ਆ। ਉਸ ਤੋਂ ਇਲਾਵਾ ਚਾਰ ਦੀਵਾਰੀ ਦੀ ਗ੍ਰਾਂਟ ਦਿੱਤੀ ਗਈ, ਜੋ ਕਿ ਤਿਆਰ ਕਰਕੇ ਅਸੀਂ ਪੂਰੀ ਫਿਨਿਸ਼ ਕਰਤੀ ਆ, ਜਿਸ ਨਾਲ ਕਿ ਇਹ ਪੂਰੇ ਪੰਜਾਬ ਸਰਕਾਰ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਸਕੂਲ ਬਾਰੇ ਸੋਚਿਆ ਅਤੇ ਸਰਕਾਰ ਨੇ ਸਾਡੇ ਵਿਕਾਸ ਕੀਤਾ। Thank you.
Preet Singh, Block social media incharge, Aam Aadmi Party. ਅੱਜ ਅਸੀਂ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਸਭਰਾ ਵਿਖੇ ਜਿਹੜਾ ਸਾਡਾ ਵਿਕਾਸ ਚੱਲ ਰਿਹਾ ਸੀ, ਉਹਨੂੰ ਉਸੇ ਲੜੀ ਤਹਿਤ ਵੇਖਣ ਆਏ ਸੀ। ਸਾਡਾ ਜਿਹੜਾ ਪਿਛਲੇ ਸਮੇਂ ਦੇ ਵਿੱਚ ਸਕੂਲ ਦੀ ਜਿਹੜੀ ਗੇਟ ਤੋਂ ਲੈ ਕੇ ਬਾਥਰੂਮ ਤੱਕ ਜਾਂ ਕਲਾਸਾਂ ਤੱਕ ਰਸਤਾ ਕੱਚਾ ਸੀ, ਉੱਥੇ ਇੰਟਰਲੋਕਿੰਗ ਟਾਇਲ ਲਾ ਕੇ ਜਿਹੜਾ ਉਹਨੂੰ ਪੱਕਾ ਕੀਤਾ ਗਿਆ। ਔਰ ਸਾਡੇ ਨੂੰ ਜਿਹੜੇ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ, ਉਹਨਾਂ ਵੱਲੋਂ ਸਪੈਸ਼ਲ ਗ੍ਰਾਂਟ ਜਿਹੜੀ ਜਾਰੀ ਕੀਤੀ ਗਈ ਆ, ਉਹਦੇ ਨਾਲ ਸਾਡੇ ਜਿਹੜੇ ਕਮਰੇ, ਸਾਡੇ ਚੇਅਰਮੈਨ ਸਾਹਿਬ ਨੇ ਦੱਸਿਆ, ਉਹ ਬਣ ਕੇ ਤਿਆਰ ਹੋ ਰਿਹਾ। ਥੋੜ੍ਹੇ ਜਿਹੇ ਇੱਕ ਸਾਨੂੰ ਜਿਹੜੀ ਮਤਲਬ ਗ੍ਰਾਂਟ ਆਉਣੀ ਬਾਕੀ, ਉਹਦੇ ਨਾਲ ਜਿਹੜੀ ਛੱਤ ਪਾ ਕੇ ਅਤੇ ਕਮਰਾ ਤਿਆਰ ਕਰਕੇ ਬੱਚਿਆਂ ਸਪੁਰਦ ਕੀਤਾ ਜਾਵੇਗਾ। ਸਿੱਖਿਆ ਜਿਹੜੀ ਆ ਉਸੇ ਤੋਂ ਹੀ ਬੱਚਿਆਂ ਨੇ ਮਤਲਬ ਡਿਵੈਲਪ ਹੋਣਾ ਹੁੰਦਾ ਵਾ। ਸਿੱਖਿਆ ਨੂੰ ਮੁੱਖ ਰੱਖਦੇ ਹੋਏ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਬਹੁਤ ਸੀਰੀਅਸ ਨੇ। ਸਿੱਖਿਆ ਅਤੇ ਸਿਹਤ ਦੇ ਮਾਮਲੇ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ।
ਇਸ ਤੋਂ ਇਲਾਵਾ ਪ੍ਰਾਇਮਰੀ ਸਕੂਲ ਵਿੱਚ ਮੇਰੇ ਚੇਅਰਮੈਨ ਬਣਨ ਤੋਂ ਬਾਅਦ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਸਰਦਾਰ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਵੱਲੋਂ ਸਾਨੂੰ ਗ੍ਰਾਂਟਾਂ ਇਸ਼ੂ ਹੋਈਆਂ ਸਕੂਲ ਦੇ ਕੰਮ ਕਰਾਉਣ ਵਾਸਤੇ, ਜੋ ਕਿ ਕਮਰਿਆਂ ਦੀ ਕਮੀ ਸੀਗੀ। ਪਹਿਲੀ ਗ੍ਰਾਂਟ ਸਾਨੂੰ 3 ਲੱਖ ਰੁਪਏ ਜਾਰੀ ਕੀਤੀ ਗਈ, ਜੋ ਦੂਸਰੀ ਕਿਸ਼ਤ ਬਾਕੀ ਹੈ ਉਸ ਦੇ 3 ਲੱਖ ਦੇ ਵਿੱਚ ਤੁਸੀਂ ਪਿੱਛੇ ਬੈਕ ਸਾਈਡ ਤੇ ਦੇਖ ਸਕਦੇ ਹੋ, ਕਮਰਾ ਬਣ ਕੇ ਤਿਆਰ ਹੋ ਗਿਆ, ਦਰਵਾਜ਼ੇ ਖਿੜਕੀਆਂ ਲੱਗ ਚੁੱਕੇ ਹਨ। ਸੈਕਿੰਡ ਕਿਸ਼ਤ ਨਾਲ ਲੈਂਟਰ ਪਾ ਕੇ ਬੱਚਿਆਂ ਦੇ ਸਪੁਰਦ ਕੀਤਾ ਜਾਊਗਾ। ਦੂਸਰੀ ਕਿਸ਼ਤ ਸਾਨੂੰ 4,20,000 ਰੁਪਏ ਦੀ ਜਾਰੀ ਕੀਤੀ ਗਈ, ਜੋ ਕਿ ਸਕੂਲ ਦੀ ਫੈਂਸਿੰਗ ਦਾਰ ਚਾਰ ਦੀਵਾਰੀ ਬਣਵਾਈ ਅਸੀਂ, ਜੋ ਕਿ ਆਧੁਨਿਕ ਤਰੀਕੇ ਨਾਲ ਮਹਿਕਮੇ ਦੀਆਂ ਇੰਸਟਰਕਸ਼ਨਾਂ ਨੂੰ ਫਾਲੋ ਕਰਦੇ ਹੋਏ ਭੁਚਾਲ ਰਹਿਤ ਦੀਵਾਰ ਬਣਾਈ ਗਈ ਹੈ, ਜੋ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ।
ਆਮ ਆਦਮੀ ਪਾਰਟੀ ਪੱਟੀ। ਅੱਜ ਜੋ ਅਸੀਂ ਸਕੂਲ ਪਹੁੰਚੇ ਆ, ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਬਹੁਤ ਘਾਟਾ ਸੀ।
ਆਪਣੇ ਬੱਚਿਆਂ ਨੂੰ ਬਾਥਰੂਮ ਜਾਣਾ ਔਖਾ ਸੀ, ਪਾਣੀ ਖਲੋ ਜਾਂਦਾ ਸੀ, ਉਹ ਲੋਕ ਟਾਇਲ ਲਾ ਕੇ ਇੱਕ ਸੜਕ ਬਣਾਈ ਗਈ ਆ ਜੀ। ਹੋਰ ਚਾਰ ਦੀਵਾਰੀ ਪਿੰਡ ਦੀ ਸਕੂਲ ਦੀ ਕੀਤੀ ਗਈ ਹੈ ਜੀ। ਆਹ ਨਾਲ ਆਪਣੇ ਕਮਰੇ ਤਿਆਰ ਕੀਤੇ ਗਏ ਜੀ। ਬਾਕੀ ਸਾਨੂੰ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਤੋਂ ਬਹੁਤ ਆਸਾਂ ਹੋਰ ਨੇ। ਉਹਨਾਂ ਨੇ ਹੁਕਮ ਹੈ ਤੁਸੀਂ ਕੰਮ ਕਰੋ, ਗ੍ਰਾਂਟਾਂ ਮੈਂ ਜਿੰਨੀਆਂ ਦੇ ਸਕਦਾ ਉਨੀਆਂ ਦੇ ਦੂੰਗਾ। ਬਾਕੀ ਹੋਰ ਸਾਡੇ ਪਿੰਡ ਦੇ ਕੰਮ ਆ ਅੱਜ ਸ਼ੁਰੂ ਕਰ ਰਹੇ ਹਾਂ ਜੀ। ਬਾਬਾ ਵੀਰ ਸਿੰਘ ਗੁਰਦੁਆਰੇ ਦੀ ਸੜਕ ਸੀ, ਉਹਦਾ ਅੱਜ ਉਦਘਾਟਨ ਹੋ ਰਿਹਾ ਜੀ। ਹੋਰ ਬਹੁਤ ਸਾਰੇ ਕੰਮ ਆ ਜੋ ਸਭਰਾ ਦੇ ਵਿੱਚ ਅਸੀਂ ਜਲਦ ਤੋਂ ਜਲਦ ਸ਼ੁਰੂ ਕਰਕੇ ਨੇਪਰੇ ਚਾੜਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਅੰਗਰੇਜ਼ ਸਿੰਘ ਫੌਜੀ, ਪਿੰਡ ਸਭਰਾ, ਸੀਨੀਅਰ ਆਗੂ Aam Aadmi Party, chairman primary school Sabra. ਜਿਵੇਂ ਕਿ ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਪੰਜਾਬ, ਸਰਦਾਰ Dilbag Singh PA chairman market committee Harike, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੀ ਸਮੂਹ ਪਿੰਡ ਦੀ ਵਲੰਟੀਅਰ ਟੀਮ ਪਿੰਡ ਵਿੱਚ ਵਿਕਾਸ ਕਾਰਜ ਜੋਰਾਂ ਸ਼ੋਰਾਂ ਨਾਲ ਕਰਵਾ ਰਹੀ ਹੈ। ਇਸ ਲੜੀ ਦੇ ਤਹਿਤ ਸਾਡਾ ਪ੍ਰਾਇਮਰੀ ਸਕੂਲ ਵਿੱਚ ਸਕੂਲ ਦੇ ਗੇਟ ਤੋਂ ਲੈ ਕੇ ਇੰਟਰਸਟ ਕਮਰਿਆਂ ਤੱਕ, ਸਕੂਲ ਰੂਮ ਤੱਕ ਔਰ ਉਸ ਤੋਂ ਲੈ ਕੇ ਬਾਥਰੂਮ ਤੱਕ ਹਾਲਤ ਖਰਾਬ ਸੀਗੀ, ਜੋ ਪੱਕੀ ਸੜਕ ਨਹੀਂ ਸੀਗੀ। ਬਾਰਿਸ਼ ਕਾਰਨ ਪਾਣੀ ਖੜ੍ਹਾ ਹੋ ਜਾਂਦਾ ਸੀ, ਬੱਚਿਆਂ ਨੂੰ ਮੁਸ਼ਕਲ ਹੁੰਦੀ ਸੀ। ਇਸੇ ਤਹਿਤ ਪਿੰਡ ਦੇ ਸਾਰੇ ਵਲੰਟੀਅਰ ਵੀਰਾਂ ਦੇ ਸਹਿਯੋਗ ਨਾਲ ਲੋਕਿੰਗ ਟਾਇਲ ਲਾ ਕੇ ਇੱਕ ਸੜਕ ਬਣਾਈ ਗਈ, ਜੋ ਗੇਟ ਤੋਂ ਲੈ ਕੇ ਸਕੂਲ ਦੇ ਕਮਰਿਆਂ ਤੱਕ, ਕਮਰਿਆਂ ਤੋਂ ਲੈ ਕੇ ਬਾਥਰੂਮ ਤੱਕ। ਅਸੀਂ ਧੰਨਵਾਦੀ ਹਾਂ ਭੁੱਲਰ ਸਾਹਿਬ ਦੇ।
ਹਾਂਜੀ, ਤੁਹਾਡਾ?
ਮੈਂ ਜਸਪਾਲ ਸਿੰਘ ਭੁੱਲਰ, ਵਰਕਰ, ਆਮ ਆਦਮੀ ਪਾਰਟੀ।
ਅੱਜ ਜੋ ਇੱਥੇ ਸਰਕਾਰੀ ਐਲੀਮੈਂਟਰੀ ਸਕੂਲ ਸਭਰਾ ਦੇ ਵਿੱਚ ਤੁਹਾਡੇ ਵੱਲੋਂ ਜਾਇਜ਼ਾ ਲਿਆ ਜਾ ਰਿਹਾ ਵਾ, ਕੀ ਕਹਿਣਾ ਜੀ?
ਇਹ ਸਾਡੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਵੱਲੋਂ ਪਿੰਡਾਂ ਦੇ ਵਿਕਾਸ ਦੇ ਨਾਲ ਨਾਲ, ਸ਼ਹਿਰਾਂ ਦੇ ਵਿਕਾਸ ਦੇ ਨਾਲ ਨਾਲ ਜਿਹੜਾ ਸਿੱਖਿਆ ਦਾ ਮਿਆਰ ਬਹੁਤ ਉੱਚਾ ਚੁੱਕਿਆ ਜਾ ਰਿਹਾ ਤੇ ਸਿੱਖਿਆ ਮੰਤਰੀ ਜੀ ਵੀ ਇਸ ਕੰਮ ਵੱਲ ਬਹੁਤ ਧਿਆਨ ਦੇ ਰਹੇ ਆ ਤੇ ਸਕੂਲਾਂ ਨੂੰ ਜਿਹੜੀ ਵੱਧ ਤੋਂ ਵੱਧ ਗ੍ਰਾਂਟ ਦੇ ਕੇ ਤੇ ਜਿਹੜਾ ਉੱਚਾ ਚੁੱਕਣ ਦੀ ਕੋਸ਼ਿਸ਼ ਕਰ ਰਹੇ ਪੜ੍ਹਾਈ ਦੇ ਮਿਆਰ ਨੂੰ।
ਅਤੇ ਹੁਣ ਜਿਵੇਂ ਪਿੰਡ ਸਭਰਾ ਦੇ ਵਿੱਚ ਪ੍ਰਾਇਮਰੀ ਸਕੂਲ ਦੇ ਵਿੱਚ ਕੀ ਕੀ ਹੁਣ ਨਵੀਂ ਬਿਲਡਿੰਗ ਤਿਆਰ ਕੀਤੀ ਗਈ ਆ, ਕੀ ਕੀ ਕੰਮ ਕਰਵਾਏ ਗਏ ਆ?
ਇੱਕ ਕੋਈ ਨਾ ਸਕੂਲ ਦੇ ਵਿੱਚ ਪਾਣੀ ਖੜ੍ਹ ਜਾਂਦਾ ਸੀ, ਬੱਚਿਆਂ ਦੇ ਲੰਘਣ ਲਈ ਰਸਤਾ ਬਣਾਇਆ ਗਿਆ ਇੰਟਰਲੋਕ ਲਾ ਕੇ। ਇੱਕ ਬਿਲਡਿੰਗ ਜਿਹੜੀ ਆ, ਮਤਲਬ ਕਲਾਸਾਂ ਜ਼ਿਆਦੀਆਂ, ਬੱਚੇ ਜ਼ਿਆਦਾ ਹੋਣ ਕਰਕੇ ਤੇ ਬਿਲਡਿੰਗ ਦੀ ਕਮੀ ਸੀਗੀ, ਉਹਨੂੰ ਪੂਰਾ ਕਰ ਰਹੇ ਆ। ਨਾਲ ਜਿਹੜੀ ਚਾਰ ਦੀਵਾਰੀ ਆ, ਉਹ ਬਹੁਤ ਵਧੀਆ ਤਿਆਰ ਕਰਤੀ ਆ, ਪੁਰਾਣੀ ਤੋੜ ਕੇ ਤੇ ਬਹੁਤ ਵਧੀਆ ਨਵੀਂ ਬਣਾਤੀ ਸਾਹਿਬ ਦਾ ਵੀ ਜਿਹੜਾ ਪਿੰਡ ਦੇ ਨਾਲ ਨਾਲ ਹੋਰ ਵੀ ਜਿਵੇਂ ਹਸਪੀਟਲ ਦੇ ਵਿੱਚ ਵੀ ਇਹਨਾਂ ਨੇ ਬਹੁਤ ਮੁਹੱਲਾ ਕਲੀਨਿਕ ਖੋਲ੍ਹੇ ਆ ਤੇ ਸਮੁੱਚੀ ਆਮ ਆਦਮੀ ਪਾਰਟੀ ਵੱਲੋਂ, ਪਿੰਡ ਸਭਰਾ ਵੱਲੋਂ ਬਹੁਤ ਬਹੁਤ ਧੰਨਵਾਦ।